ਜੀ ਸਾਡੇ ਵੀਰ ਜੀ ਆਟੋ ਵਾਲੇ ਔਰ ਇਹ ਸਾਡੀਆਂ ਸਵਾਰੀਆਂ ਭਾਕੌਰ ਹਰਸ਼ੇਵਰ ਸਿੰਘ ਦਾ ਦਾਦੀ ਅੱਜ ਅਸੀਂ ਪਟਿਆਲੇ ਜਾ ਰਹੇ ਆ ਨਾਰਦਨਾ ਚੌਕ ਤੇ ਬਹੁਤ ਸੁਖੇ ਸਾਨੂੰ ਵੀਰ ਜੀ ਦਾ ਆਟੋ ਦਾ ਬੜਾ ਸੁਖੇ ਚੱਲੋ ਚੱਲੀ ਵੀਰ ਜੀ ਚੱਲੇ ਚੱਲੋ ਹਾਂਜੀ ਤੇ ਵੀਰ ਜੀ ਸਾਨੂੰ ਲੈ ਜਾਂਦੇ ਨੇ ਸਾਡੀ ਆਪਣੀ ਘਰ ਦੀ ਸਵਾਰੀ ਹੈਗੀ ਹੈ ਜੀ ਹਾਂਜੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਗੁਰਦੁਆਰਾ ਦੁਖਨਵਰਨ ਸਾਹਿਬ ਆ ਗਿਆ ਤੇ ਅਸੀਂ ਇੱਥੋਂ ਕ੍ਰੋਸ ਕਰ ਰਹੇ ਆ ਆਟੋ 'ਚ ਬੈਠੇ ਆ ਸਾਡੇ ਵੀਰ ਜੀ ਦਾ ਆਟੋ ਵੇ ਪਾਕੋਰ ਪਾਕੋਰ ਦੀ ਦਾਦੀ ਇੱਧਰ ਅਰ ਸੇਵਕ ਵੀ ਬੈਠਾ ਤੇ ਇਹ ਦੁਖਨਵਰਨ ਸਾਹਿਬ ਜੀ ਦਾ ਰੋਡ ਆ ਗਿਆ ਇਹ ਨਾਦੇ ਨੂੰ ਸੜਕ ਜਾ ਰਹੀ ਹੈ ਰਾਈਟ ਹੈਂਡ ਸਾਈਡ ਤੇ ਇਹ ਤੁਸੀਂ ਦੇਖ ਰਹੇ ਹੋ ਪਟਿਆਲੇ ਦਾ ਦ੍ਰਿਸ਼ ਗੁਰਦੁਆਰਾ ਦੁਖਨਵਰਨ ਸਾਹਿਬ ਜਿੱਥੇ ਸਾਡਾ ਬਚਪਨ ਬੀਤਿਆ ਮੇਰਾ ਤੇ ਇਹ ਦੇਖੋ ਫਰੰਟ ਹੈ ਗੁਰਦੁਆਰਾ ਦੁਖਨਵਰਨ ਸਾਹਿਬ ਜੀ ਦਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਹਾਂਜੀ ਇਹ ਅਸੀਂ ਹੁਣ 12 ਦਰੀ ਆ ਰਹੀ ਹੈ 12 ਹਾਂਜੀ ਇਹ 12 ਦਰੀ ਇਹ ਦੇਖੋ ਆਂਬ ਰਿਓ ਫਰੂਟ ਲੱਗੇ ਨੇ ਵੇਖੋ ਭਾਈ ਇਹ ਕਿੱਛੇ ਬੇੜ ਹੈਗੇ ਨੇ ਇਹ ਸੱਜੇ ਪਾਸੇ ਇਹ ਬਾ ਅਮਰੂਦ ਤੇ ਇਹ ਅਸੀਂ 12 ਦਰੀ ਨੂੰ ਕਰਾਸ ਕਰ ਰਹੇ ਆ ਉਹ ਪਰਾਣੀ ਦੇ ਕੋਲ ਦਾ ਜੀ ਉਹ ਜਿਹੜਾ ਜੀ ਅੱਛਾ ਜੀ ਠੀਕ ਹਾਂ ਇਹ ਅਗਲੇ ਗੇਟ ਤੋਂ ਕਾਲੀ ਦੇਵੀ ਦੇ ਮੰਦਪ ਵਾਲੇ ਗੇਟ ਕੋਲੋਂ ਅਸੀਂ ਨਿਕਲੇ ਆ ਅੱਕੇ ਨੂੰ ਲੈ ਗਿਆ ਲੈ ਲੈ ਇਹਨਾਂ ਦੇ ਨਾਲ ਸੀ ਅਨਾਨਮੈਂਟ ਪਾਰਕ ਹੀ ਹੈ ਇਹ ਵੇਖ लवली ਐ ਜੇ ਇਹਨਾਂ ਨੂੰ ਨਾਲੇ ਉਹ ਅੱਗੇ ਵੀ ਸੀ ਅਗਲੇ ਵਾਲਾ ਸੀ ਤੋੜਦਾ ਹਾਂ ਪਹਿਲੋਂ ਪੁਰਾਣੇ ਵਾਲਾ ਇਹਦੇ ਨਵਾਂ ਬਣਾਇਆ ਹੈ ਨਾ ਹਾਂਜੀ ਇਹ ਹੈਗਾ ਇਹ ਵਾਲਾ ਸ਼ੇਰਾ ਵਾਲਾ ਗੇਟ ਹੁਣ ਗੇਟ ਤੋੜ ਦਿੱਤਾ ਹੈ ਇੱਥੋਂ ਸਾਡੀ ਐਂਟਰੀ ਹੋਈ ਏ ਤਰਨਪੁਰੇ ਬਾਜ਼ਾਰ ਨੂੰ ਤੇ ਇਹ ਸ਼ੇਰਾ ਵਾਲਾ ਗੇਟ ਇੱਥੇ ਹੁਣ ਗੈਪ ਹੋ ਗਿਆ ਲੇਕਿਨ ਤਰਨਪੁਰਾ ਬਾਜ਼ਾਰ ਸ਼ੁਰੂ ਹਾਂਜੀ ਇਹ ਹੈਗੀ ਆਰਮੀ ਪ੍ਰੈਸ ਪਾਪਾ ਜੀ ਦੀ ਜਿੱਥੇ ਪਾਪਾ ਜੀ ਕੰਮ ਕਰਦੇ ਸੀ ਅੱਜ ਅਸੀਂ ਲੰਘ ਰਹੇ ਹਾਂ ਤਰਨਪੁਰੇ ਬਜ਼ਾਰ ਵਿੱਚ ਜਾ ਰਹੇ ਹਾਂ ਇਹ ਤਰਨਪੁਰਾ ਬਜ਼ਾਰ ਹੈ ਹੁਣ ਤਾਂ ਸਾਰਾ ਕੁਝ ਚੇਂਜ ਹੋ ਗਿਆ ਤੇ ਤੁਸੀਂ ਵੇਖ ਸਕਦੇ ਹੋ ਤਰਨਪੁਰਾ ਬਜ਼ਾਰ ਇਹ ਤਰਨਪੁਰਾ ਬਜ਼ਾਰ ਦਾ ਸੀਨ ਹੈ ਤੇ ਇਹ ਪਾਪਾ ਜੀ ਦੀ ਪ੍ਰੈਸ ਹੈਗੀ ਆ ਆਰਮੀ ਪ੍ਰੈਸ ਬਿਲਡਿੰਗ ਬਹੁਤ ਪੁਰਾਣੀ ਹੋ ਗਈ ਹੈ ਪ੍ਰੈਸ ਬੰਦ ਹੋ ਚੁੱਕੀ ਹੈ ਤੇ ਇਹ ਤੁਸੀਂ ਪੜ੍ਹ ਸਕਦੇ ਆ ਆ ਜੇ ਪਾਪਾ ਜੀ ਦੀ ਪ੍ਰੈਸ ਵੇਖ ਕੇ ਆ ਗਏ ਆ ਤੇ ਹੁਣ ਆਟੋ 'ਚ ਬੈਠਣ ਲੱਗੇ ਆ ਤੇ ਤੁਹਾਨੂੰ ਪੁਨ ਬਜ਼ਾਰ ਤੋਂ ਹੁਣ ਅੱਗੇ ਨਾਰਦਨਾ ਚੌਕ ਆ ਰਿਹਾ ਜੀ ਚਲੋ ਜੀ ਵੀਰ ਜੀ ਇੱਕ ਹੋਰ ਦੋਸਤ ਮੇਰੇ ਨਾਲ ਪਰਦਾ ਸੀ ਉਚਾਰੇ ਨੂੰ ਪੜਨਾ ਨਹੀਂ ਸੀ ਆਂਦਾ ਮਾਰ ਬੜੀ ਪੈਂਦੀ ਜੋਂ ਨੂੰ ਹਾਂ ਅੱਗੇ ਗਿਫਟ ਟਰੰਪੋਰੀਅਮ ਉਹਦੀ ਦੁਕਾਨ ਹੁੰਦੀ ਸੀ ਅਵਲੇ ਇਹ ਧਰਮਪੁਰਾ ਬਜ਼ਾਰ ਹੈ ਧਰਮਪੁਰਾ ਬਜ਼ਾਰ ਦਾ ਸੀਨ ਹੈ ਜੀ ਹਾਂ ਜੀ ਇਹ ਧਰਮਪੁਰਾ ਬਜ਼ਾਰ ਹੈ ਇਹ ਸਾਹਮਣੇ ਨਾਰਦਨਾ ਚੌਕ ਆ ਗਿਆ ਨਾਰਦਨਾ ਚੌਕ ਆ ਗਿਆ ਇਹ ਮਲੋਤਰਾ ਸੜਕ ਬੰਦ ਹੋ ਗਿਆ ਇਦਾ ਕਾਰਨ ਨਹੀਂ ਪਤਾ ਕੀ ਹੈਗਾ ਇਹ ਨਾਰਦਾਨਾ ਚੌਂਕ ਦਾ ਤੁਸੀਂ ਸੀਨ ਦੇਖ ਰਹੇ ਹੋ ਨਾਰਦਾਨਾ ਚੌਂਕ ਨਾਰਦਾਨਾ ਚੌਂਕ ਸੁਧਰੇ ਆ ਨਹੀਂ ਹੈਗਾ ਸੰਵਰੇ ਆ ਨਹੀਂ ਹੈਗਾ ਨਾਰਦਾਨਾ ਚੌਂਕ ਟੁੱਟਾ ਆਇਆ ਲਲਾਰੀ ਬੈਠੇ ਨੇ ਨਾਰਦਾਨਾ ਚੌਂਕ ਅੱਛੇ ਅੱਛੇ ਮੱਛੀ ਦੀਆਂ ਦੁਕਾਨਾਂ ਲਲਾਰੀ ਹੋਈਓ ਪੁਰਾਣੇ ਇਹ ਦੁਕਾਨਾਂ ਬੰਦ ਹੋ ਗਈਆਂ ਅੱਗੇ ਮੇਰਾ ਸਕੂਲ ਆ ਰਿਹਾ ਹਾਂਜੀ ਇਹ ਆ ਗਿਆ ਖਾਲਸਾ ਸੇਵਕ ਜੱਥਾ ਪ੍ਰਾਇਮਰੀ ਸਕੂਲ ਜਿੱਥੇ ਮੈਂ ਪੜਿਆ ਹੈ ਉੱਪਰ ਮੇਰੀਆਂ ਕਲਾਸਾਂ ਸਨ ਉਹ ਲਾਸਟ ਵਾਲਾ ਕਮਰਾ ਪੰਜਵੀਂ ਕਲਾਸ ਜਿੱਥੇ ਮੈਂ ਪੜਦਾ ਸਾਂ ਨਾਲ ਦਾ ਚੌਥੀ ਤੀਜੀ ਜੱਜਪਾਗੁਰ ਤੇ ਹਰ ਸੇਵਕ ਸਿੰਘ ਮੇਰਾ ਸਕੂਲ ਵੇਖਣ ਆਏ ਨੇ ਪਟਿਆਲੇ ਆਏ ਆ ਤੇ ਇਹ ਤੁਹਾਨੂੰ ਮਦਰਿਸ਼ ਦਿਖਾ ਰਿਹਾ ਅਨਾਰ ਦਾ ਨਾ ਚੌਕ ਸੇਵਕ ਜੱਥਾ ਖਾਲਸਾ ਸੇਵਕ ਜੱਥਾ ਹਾਈ ਸਕੂਲ ਦਾ ਪ੍ਰਾਇਮਰੀ ਸਕੂਲ ਹੈਗਾ ਸੀ ਇਹ ਸੇਵਕ ਜੱਥਾ ਹਾਈ ਸਕੂਲ ਪ੍ਰਾਇਮਰੀ ਹਾਈ ਸਕੂਲ ਦਾ ਮੇਰਾ ਬੋਰਡ ਲੱਗਾ ਆਇਆ ਹੈ ਤੇ ਇਹ ਕੰਡੀਸ਼ਨ ਬਹੁਤ ਮਾੜੀ ਹੋ ਗਈ ਹੈ ਸਕੂਲ ਬੰਦ ਹੋ ਚੁੱਕਾ ਹੈ ਖੰਡਰ ਹੋ ਗਿਆ ਹੈ ਸਕੂਲ ਤੇ ਇਹ ਆਪਣੀਆਂ ਯਾਦਾਂ ਨੇ ਬਚਪਨ ਦੀਆਂ ਪਾਕਰ ਵੇਖਿਆ ਸਕੂਲ ਲਿਖਿਆ ਪ੍ਰਾਇਮਰੀ ਸਕੂਲ ਖਾਲਸਾ ਸੇਵਕ ਜੱਥਾ ਹਾਈ ਸਕੂਲ ਆਓ ਅਗਲਾ ਦਿਸਖਾਂ ਅਗਲਾ ਸਕੂਲ ਵੱਡਾ ਸਕੂਲ ਹਾਂਜੀ ਇਹ ਉਸੀ ਸਾਡੇ ਆٹے ਦੀ ਚੱਕੀ ਅਨਾਰਦਣਾ ਚੌਂਕ ਜਿੱਥੇ ਮੈਂ ਆਟਾ ਲੈਣ ਆਂਦਾ ਸਾਂ ਤੇ ਖੰਡਰ ਹੋ ਗਈ ਹੈ ਚੱਕੀ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਇਹ ਸੇਵਕ ਜੱਥਾ ਸਕੂਲ ਦੀ ਬੈਕਸ਼ਟ ਦੇ ਆਟੇ ਦੀ ਚੱਕੀ ਜਿੱਥੇ ਮੈਂ ਆਟਾ ਲੈ ਆਂੰਦਾ ਦਾ ਸਾਂ 1 ਰੁਪਏ ਕਿਲੋ ਆਟਾ ਲੈਂਦਾ ਸਾਂ ਹਰ ਸਿੰਘ ਸਿੰਘ ਤੇ 100 ਕਿਲੋ ਆਟਾ 100 ਰੁਪਏ ਦਾ 100 ਕਿਲੋ ਆਟਾ ਬੋਰੀ ਭਰ ਕੇ ਲੈ ਕੇ ਜਾਂਦਾ ਸਾਂ ਇਹ ਸੀ ਨੇ ਉਸ ਗਲੀ ਦਾ ਜੀ ਅੱਗੋ ਦਰਜੀਆਂ ਵਾਲੀ ਗਲੀ ਆ ਜਾਂਦੀ ਹੈ ਹਾਂਜੀ ਇਹ ਮੇਰਾ ਰੂਮ ਹੁੰਦਾ ਸੀ ਜਿੱਥੇ ਮੈਂ 6ਵੀਂ ਕਲਾਸ ਪੜ੍ਹਦਾ ਸੀ ਅੰਦਰ ਜਾ ਕੇ ਦੇਖੋ ਭਾਕਪੁਰ ਛੋਟੀਆਂ ਕਲਾਸਾਂ ਇਹ ਮੇਰਾ ਕਲਾਸਰੂਮ ਸੀ ਜਿੱਥੇ ਮੈਂ ਵੀ 6ਵੀਂ ਕਲਾਸ ਇੱਥੇ ਪੜ੍ਹਦਾ ਸੀ ਅੱਜ ਭਾਕਪੁਰ ਤੇ ਹੈ ਇਹ ਉਸ ਸਮੇਂ ਦੇ ਹਾਂਜੀ ਹਾਂਜੀ ਠੀਕ ਹੈ ਰਿਓ ਬੈਂਚਾਂ ਇਕ ਥੱਲੇ ਅੱਗੇ ਕਾਪੀਆਂ ਰੱਖੋਗੇ ਬੈਠਣ ਵਾਸਤੇ ਇੱਕ ਨੀਚੇ ਬੈਠਣ ਵਾਸਤੇ ਅੱਗੇ ਕੋਈ ਬੈਗ ਰੱਖਣ ਵਾਸਤੇ ਠੀਕ ਹੈ ਇਹ ਅੰਦਰਲੇ ਰੂਮ ਹੈਗੇ ਨੇ ਸੇਵਕ ਜੱਥਾ ਸਕੂਲ ਦੇ ਹਾਂਜੀ ਠੀਕ ਜੀ ਚਲੋ ਜੀ ਇਹ ਹੁਣ ਮੇਰਾ ਕਮਰੇ ਹੁਣ ਤੁਹਾਨੂੰ ਬਾਹਰ ਦਾ ਸੀਨ ਦਿਖਾਉਣਾ ਇੱਥੋਂ ਮੈਂ ਜਾ ਕੇ ਠੀਕ ਹੈ ਜੀ ਹਾਂਜੀ ਇਹ ਸੇਵਕ ਜੱਥਾ ਹਾਈ ਸਕੂਲ ਦਾ ਸੀਨ अनुमानدار ਆ ਕੇ ਦਿਖਾਇਆ ਹੈ ਅਰਸ਼ੇਵ ਸਿੰਘ ਪਾਕ ਉਹ ਇੱਥੇ ਮੈਂ ਪੜਦਾ ਸੀ ਅਮਰਜੋਤ ਵੀਰ ਵੀ ਉੱਤੇ ਪੜਦਾ ਸੀ ਤੇ ਇਹ ਤੁਹਾਨੂੰ ਮੈਂ ਦਿਖਾ ਰਿਹਾ ਖਾਲਸਾ ਸੇਵਕ ਦਿੱਤਾ ਹਾਈ ਸਕੂਲ ਦਾ ਸੀ ਇਹ ਉੱਪਰ ਵੀਰ ਦਾ 10ਵੀਂ ਕਲਾਸ ਦਾ ਕਮਰਾ ਹੁੰਦਾ ਸੀ ਤੇ ਅੱਜ ਛੁੱਟੀ ਹੋ ਚੁੱਕੀ ਹੈ ਸਕੂਲ ਇਹ ਮੇਰਾ ਸਕੂਲ ਹੈ ਇੱਥੇ 6ਵੀਂ ਤੇ 7ਵੀਂ ਦੇ ਦੋ ਕਲਾਸਾਂ ਵਿੱਚ ਪੜਿਆ ਸਾਂ ਤੇ ਅੱਜ ਅਸੀਂ ਇਹ ਸਕੂਲ ਦੇਖਣ ਵਾਸਤੇ ਭਾਕ ਕੋ ਰਣਸੇਵ ਸਿੰਘ ਆਏ ਨੇ ਸਾਡੇ ਵੀਰ ਜੀ ਨੇ ਲਲਾਰੀ ਬਹੁਤ ਪੁਰਾਣੇ ਮੈਂ ਬਚਪਨ ਇੱਥੇ ਪੜਿਆ ਵੀਰ ਜੀ ਇਸ ਸਕੂਲ ਦੇ ਵਿੱਚ ਆਪਣੇ ਪੋਤਰੇ-ਪੋਤਰੀ ਨੂੰ ਦਿਖਾਣ ਆਇਆ ਸਕੂਲ ਬਚਪਨ ਮਰੇ ਇੱਥੇ ਬਿਤੇ ਆ ਇਥੋਂ ਲੰਘਦਾ ਸੀ ਮੈਂ ਛੋਟੇ ਹੁੰਦਿਆਂ ਤੇ ਇਹ ਸਾਡੇ ਲਲਾਰੀ ਨੇ ਵੀਰ ਜੀ ਚੁੰਨੀਆਂ ਰੰਗਣ ਦੇ ਨੇ ਭਾਕ ਕੋ ਰਣਸੇਵ ਸਿੰਘ ਵੇਖ ਰਹੇ ਨੇ ਅਨਾਰਦਾਨਾ ਚੌਂਗ ਦਾ ਤੁਸੀਂ ਸੀਨ ਵੇਖ ਰਹੇ ਹੋ ਤੇ ਸਾਡੇ ਬਹੁਤ ਪੁਰਾਣੇ ਵੀਰ ਜੀ ਇੱਥੇ ਲਲਾਰੀ ਦਾ ਕੰਮ ਕਰਦੇ ਨੇ ਚੁੰਨੀਆਂ ਰੰਗਦੇ ਨੇ ਹਾਂਜੀ ਇਹ ਸਾਡਾ ਘਰ ਏ ਪਟਿਆਲੇ ਦਾ ਘਾਸ ਮੰਡੀ ਦੇਖੋ ਪਰ ਸੇਵਕ ਪਰ ਸੇਵਕ ਦੇ ਭਾਕ ਕੋ ਤੇ ਉਹਨਾਂ ਦੇ ਦਾਦੀ ਮੈਂ ਵੀ ਨਾਲ ਆਇਆ ਘਰ ਵੇਖਣ ਵਾਸਤੇ ਤਰੀਕ ਕਿੰਨੇ ਅੱਜ 15 ਸਪਟੰਬਰ ਅਕਤੂਬਰ 15 ਅਕਤੂਬਰ 2022 ਨੂੰ ਇਹ ਸਾਡਾ ਪੁਰਾਣਾ ਮਹੱਲਾ ਇਹ ਸੀਟੂ ਉਹਨਾਂ ਦਾ ਭੋਲੂ ਉਹਨਾਂ ਦਾ ਘਰ ਏ ਇਹ ਨਾਲ ਸਾਰਾ ਪੁਰਾਣਾ ਚੱਕੀ ਹੁਣ ਤੇ ਸਾਰੇ ਚਲੇ ਗਏ ਇੱਥੋਂ ਤੇ ਇਹ ਤੁਹਾਨੂੰ ਮਸੀਨ ਦਿਖਾ ਰਿਹਾ ਬਾਕੀ ਦੂਰੋਂ ਸਾਹਮਣੋਂ ਦਿਖਾਣਾ ਸੀ ਤੁਹਾਨੂੰ ਮੈਂ ਹਾਂਜੀ ਇਹ ਸਾਡਾ ਪੁਰਾਣਾ ਕਾਰ ਕਾਸ ਮੰਡੀ ਦਾ ਸਾਰਾ ਦ੍ਰਿਸ਼ ਤੁਸੀਂ ਦੇਖੋ ਇਹ ਨਾਲ ਬਿੰਦਰ ਹਣਾਂ ਦਾ ਕਾਰ ਹੈ ਫੌਸੇ ਦਾ ਕਾਰ ਤੇ ਇਹ ਨਾਲਾ ਹੁਣ ਬੰਦ ਹੋ ਚੁੱਕਿਆ ਹੈ ਪਹਿਚਾਨ ਚ ਨਹੀਂ ਆਂਦਾ ਇਹ ਸਾਡੇ ਵੀਰ ਜੀ ਸਾਹਮਣੇ ਵਾਲੇ ਇਹਨਾਂ ਦੀ ਵੀ ਦੁਕਾਨ ਇੱਥੇ ਪੁਰਾਣੀ ਬੈਠੇ ਪਏ ਨੇ ਇਹ ਸਭ ਤੋਂ ਛੋਟੇ ਵਾਲੇ ਤੁਸੀਂ ਸਭ ਤੋਂ ਛੋਟਾ ਅੱਛਾ ਪਰਾ ਪਰਾਵਾਂ ਚੋਂ ਅੱਛਾ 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 ਠੀਕ ਹੈ ਤੁਹਾਡੇ ਪਿਤਾ ਜੀ ਸੀ ਠੀਕ ਹੈ ਠੀਕ ਹੈ ਠੀਕ ਅੱਛਾ ਅੱਛਾ ਠੀਕ ਹੈ ਹਾਂਜੀ ਹਾਂਜੀ ਇਹ ਸਾਹਮਣੇ ਉਹਨਾਂ ਦਾ ਰੰਮੀ ਇਹਨਾਂ ਦਾ ਘਰ ਚੀਨੇ ਇਹਨਾਂ ਦਾ ਘਰ ਇਹ ਮੀਆਂ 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 ਜੀ ਚਲੇ ਗਏ ਨਹੀਂ ਜੀ ਅੱਗੇ ਜੀ ਅੱਛਾ ਮੀਆਂ ਜੀ ਇੱਥੇ ਰਹਿ ਰਹੇ ਨੇ ਅੱਛਾ ਇਹ ਦੇਖੋ ਸਾਡਾ ਰੂਮ ਹਾਂ ਇਹ ਮੇਰਾ ਤੇ ਦਾਦੀ ਦਾ ਰੂਮ ਹੁੰਦਾ ਸੀ ਜਦੋਂ ਸਾਡੀ ਡੋਲੀ ਆਈ ਸੀ ਤੇ ਇਹ ਸਾਡੀਆਂ ਪੋੜੀਆਂ ਵੀ ਉਸਤਰੀ ਲੱਗੀਆਂ ਬਣੀਆਂ ਪਈਆਂ ਨੇ ਠੀਕ ਹੈ ਜੀ ਤੇ ਇਹ ਗੇਲਾਂ ਦਾ ਪੋਟੇ ਇੱਕ ਲਗਾਈਆਂ ਸਾਰੀਆਂ ਤੇ ਹਾਂਜੀ ਨਿੱਤ ਹੈ ਇਹ ਠੀਕ ਹੈ ਇਹ ਸਾਡਾ ਬੈਡਰੂਮ ਸੀ ਇਹ ਵਾਲਾ ਹਾਂਜੀ ਉਹਦੇ ਸਾਮੇ ਸੁਵਾਈਏ ਗੱਲ ਲਈ ਓਮ ਕਿਉਂ ਦੇਗਾ ਅਜਾ ਚਲੋ ਜੀ ਇਹ ਤੁਸੀਂ ਉਹ ਬੰਦੇ ਆ ਐ ਸਟੋਰ ਬੰਦੇ ਆ ਹਾਂ ਚਲੀ ਚਲੋ ਚਲੀ ਚਲੋ ਮੈਂ ਤੁਹਾਨੂੰ ਸੁਣਾਇਏ ਮੇਰੇ ਸੋਈ ਤੋਂ ਕਮਰਾ ਤਾਂ ਕਿ ਸੋਈ ਹੈ ਭਾਬੀ ਪਾਪਾ ਜੀ ਦਾ ਕਮਰਾ ਸਾਹ ਇਹ ਭਾਬੀ ਪਾਪਾ ਜੀ ਦਾ ਕਮਰਾ ਹੁੰਦਾ ਸੀ ਇਹ ਵਾਲਾ ਸਾਡਾ ਫਰੰਟ ਰੂਮ ਅਪਾ ਕੋਰਾ ਜਾਈ ਆਪਣੇ ਪਰਦਾਦੇ ਦੇ ਪਰਦਾਦੀ ਦਾ ਘਰ ਵੇਖਣ ਵਾਸਤੇ ਦਾਦੇ ਦੇ ਘਰ ਵੇਖਣ ਵਾਸਤੇ ਉੱਪਰ ਫੇਰ ਛੱਤ ਹੁੰਦਾ ਸੀ ਉੱਤੇ ਹੋਰ ਕਮਰੇ ਬਣਾ ਲਈ ਇਨਾਂ ਨੇ ਪੈਂਜੀ ਨੇ ਇਹ ਸਾਹਮਣੇ ਬਾਪੂ ਜੀ ਦਾ ਕਮਰਾ ਹੁੰਦਾ ਹੁੰਦਾ ਸੀ ਠੀਕ ਹੈ ਤਾਂ ਜੀ ਤੁਸ ਕੋੜੀਆਂ ਤੇ ਡੋਲੀ ਆ ਰਹੀ ਸੀ ਥੱਲੇ ਮੰਟੂ ਕੁਆਲੀ ਬੰਟੂ ਕੁਆਲੀ ਤੁਹਾਨੂੰ ਸੀਨ ਵਿਖਾਵਾਂਗਾ ਤੁਹਾਨੂੰ ਮੈਂ ਆਜੋ ਹਾਂਜੀ ਇਹ ਪਾ ਕੋਰ ਤੇ ਹਰ ਸੇਵਕ ਤੇ ਉਹਨਾਂ ਦੀ ਦਾਦੀ ਆ ਰਹੇ ਨੇ ਆਪਣੇ ਪੁਰਾਣੇ ਘਰ ਤੋਂ ਦਾਦੇ ਦੇ ਘਰ ਦੇ ਬਾਹਰ ਡੈਡੀ ਦੇ ਘਰ ਤੋਂ ਬਾਹਰ ਆ ਰਹੇ ਨੇ ਤੇ ਬਹੁਤ ਅੱਛੇ ਨੇ ਜਿਹੜੇ ਘਰ ਚ ਰਹਿ ਰਹੇ ਨੇ ਉਹਨਾਂ ਨੇ ਸਾਨੂੰ ਬੜੇ ਪਿਆਰ ਦੇ ਨਾਲ ਘਰ ਦੀ ਖਾਇਆ ਹਾਂਜੀ ਹਾਂਜੀ ਇਹ ਕਾਕਾ ਉਹਨਾਂ ਦਾ ਘਰ ਭੋਲੂ ਦੇ ਘਰ ਤੋਂ ਬਾਹਰ ਆ ਰਹੇ ਨੇ ਇਹ ਸੀਟੂ ਇਹ ਸੀਟੂ ਸੀਟੂ ਵਿਚਾਰਾ ਹੁਣ ਮੇਰੇ ਵਰਗਾ ਹੀ ਹੋ ਗਿਆ ਚਿੱਟੀ ਝਾੜੀ ਆ ਗਈ ਸੀਟੂ ਦੀ ਵੀ ਹਾਂ ਘਰ ਕੋਈ ਹੈ ਨਹੀਂ ਇਸ ਟਾਈਮ ਸਾਰੇ ਗਏ ਪਏ ਨੇ ਆ ਜੀ ਹਾਂ ਜੀ ਸਾਡਾ ਵੀਰ ਰੰਮੀ ਵੀਰ ਰੰਮੀ ਵੀ ਨਾਲ ਬੁਲਾਤਾ ਹੋਇਆ ਠੀਕ ਹੈ ਜੀ ਬਹੁਤ ਚਾ ਲੱਗਿਆ ਹਾਂ ਜੀ ਠੀਕ ਹੈ ਇਹ ਸਾਡਾ ਪੁਰਾਣਾ ਘੜੀ ਪੁਰਾਣਾ ਮੱਲਾ ਕਾ ਮੰਡੀ ਠੀਕ ਹੈ ਇਹ ਸਾਡਾ ਨਾਲ ਹੁੰਦਾ ਸੀ ਜੋ ਬੰਦ ਹੋ ਗਿਆ ਠੀਕ ਹੈ ਜੀ ਬੜੀ ਖੁਸ਼ੀ ਹੋਇਆ ਤੇ ਹਾਂ ਓਕੇ ਜੀ ਚਲੋ ਜੀ ਇਹ ਸਾਡਾ ਆਪਣਾ ਵੱਡਾ ਬਰਾ ਬਬੂ ਵੀਰ ਜੇ ਵੀ ਮੁਲਾਕਾਤ ਹੋਈ ਇਹ ਨਾਲ ਦੇ ਨਾਲ ਠੀਕ ਹੈ ਜੀ ਬੜੀ ਖੁਸ਼ੀ ਹੋਈ ਜੀ ਕਿਉਂਕਿ ਇਹ ਪੁਰਾਣੀ ਆਜਾਦਾ ਨੇ ਸਾਡੀਆਂ ਬਚਪਨ ਦਾ ਸਾਡੇ ਯਾਦਾਂ ਨੇ ਠੀਕ ਹੈ ਜੀ ਚਲੋ ਜੀ ਬੋਲੇ ਸੋ ਨਿਹਾਲ ਸਤਿ ਸ਼ੰਗਤ ਨਾਨੀ ਵਾਲੀ ਗਲੀ ਇਹ ਸ਼ਹਿਰ ਨਾਨੀ ਦਾ ਘਰ ਸੇ ਹੁਣ ਤਾਂ ਸਾਰਾ ਚੇਂਜ ਹੋ ਗਿਆ ਭਾਗਪੁਰ ਤੇ ਸਾਡੀ ਨਾਨੀ ਦੀ ਗਲੀ ਵੇਖਣ ਆਏ ਨੇ ਭਾਗਪੁਰ ਤੇ ਹਰਸ਼ੇਵਕ ਸਿੰਘ ਤੇ ਉਹਨਾਂ ਦੀ ਦਾਦੀ ਤੇ ਮੈਂ ਨਾਲ ਆਇਆ ਹਾਂ ਹਾਂਜੀ ਇਹ ਸੰਤੋਸ਼ ਅੰਟੀ ਦਾ ਘਰ ਹੈ ਪਿੱਛੇ ਸੰਤੋਸ਼ ਅੰਟੀ ਦਾ ਤੇ ਨਾਲ ਅਗੇ ਨਾਨੀ ਦਾ ਘਰ ਹੈਗਾ ਵੇ ਤੇ ਹਾਂਜੀ ਇਹ ਲਿੱਟੂ ਦਾ ਘਰ ਹੁੰਦਾ ਸੀ ਲਿੱਟੂ ਦਾ ਘਰ ਇਹ ਸ ਨਾਨੀ ਵਾਲੀ ਗਲੀ ਚ ਆ ਰਹੇ ਆ ਆਜੋ ਟਰਦੇ ਟਰਦੇ ਆਜੋ ਇਹ ਨਾਨੀ ਵਾਲੀ ਗਲੀ ਇਹ ਆ ਗਈ ਜੋ ਤੁਹਾਨੂੰ ਨਾਨੀ ਵਾਲੀ ਗਲੀ ਇਹ ਆ ਗਿਆ ਤਾਇਆ ਜੀ ਦਾ ਘਰ ਤੇ 베ਜੀ ਦਾ ਘਰ ਇੱਕ ਉਹਨੇ ਜੜੇ ਤੇ ਮੱਠੀਆਂ ਵਾਲੇ ਰੰਦ ਸੁਨਪਾਲ ਪਕੌੜੇ ਵਾਲਿਆਂ ਦਾ ਘਰ ਹੈਗਾ ਇਹ ਤਾਇਆ ਜੀ ਦਾ ਘਰ ਆ ਗਿਆ ਵੀਰ ਚਰਨ ਤੂੜ ਉਹਨਾਂ ਦਾ ਘਰ ਇਹ ਨਵਾਂ ਬਣ ਗਿਆ ਸਾਰਾ ਤੇ ਹੁਣ ਇੱਥੇ ਅਜਹਰ ਸੇਵਕ ਸਿੰਘ ਸਪਾਕਰ ਵੇਖਣ ਆਏ ਨੇ ਆਪਣੇ ਬਾਪੂ ਜੀ ਦਾ ਦਾਦਾ ਜੀ ਦਾ ਘਰ ਵੇਖਣ ਵਾਸਤੇ ਆਏ ਨੇ ਠੀਕ ਹੈ ਜੀ ਹਾਂਜੀ ਇਹ ਜੱਗੀ ਸਵੀਟ ਸਾਰਾ ਚੇਂਜ ਹੋ ਗਿਆ ਇੱਥੇ ਭਾਈ ਸਾਹਿਬ ਵੀਰ ਜੀ ਕਹਿੰਦੇ ਨੇ ਕਿ ਇੱਥੇ ਧਰਮਸ਼ਾਲਾ ਬਣ ਗਈ ਇਹ ਜੱਗੀ ਸਵੀਟ ਵਾਲਿਆਂ ਦਾ ਘਰ ਹੁੰਦਾ ਸੀ ਤੇ ਇਹ ਸਾਰਾ ਤੁਸੀਂ ਦੇਖਦੇ ਹੋ ਤੁਹਾਨੂੰ ਮੈਂ ਦਿਖਾ ਰਿਹਾ ਸੀਨ ਇਹ ਤਾਇਆ ਜੀ ਦਾ ਘਰ ਆ ਗਿਆ ਸਾਡੇ ਤਾਇਆ ਜੀ ਦਾ ਘਰ ਤੇ ਇਹ ਦਾਦੀ ਦਾ ਘਰ ਆ ਗਿਆ ਬੇਜੀ ਦਾ ਘਰ ਇੱਥੇ ਦਾਦੀ ਸਾਡੀ ਰਹਿੰਦੀ ਹਿੰਦਸਟਾਨਸ ਘਰ ਦੇ ਵਿੱਚ ਅਰੇ 베ਜੀ ਦਾ ਘਰ ਆ ਗਿਆ ਇੱਥੇ ਦਾਦੀ ਰਹਿੰਦੀ ਸੀ ਸਾਡੀ ਮੇਰਾ ਬੱਚੇ ਨੂੰ ਬਚਪਨ ਵੀ ਇੱਥੇ ਹੀ ਬੀਤੀ ਆ ਹੁਣ ਸਾਰਾ ਚੇਂਜ ਹੋ ਗਿਆ ਇੱਥੇ ਉਹਨਾਂ ਇਹ ਪੂਰੀ ਕੋਠੀ ਬਣ ਚੁੱਕੀ ਹੈਗੀ ਏ ਤੇ ਅੱਜ ਭਾਕ ਕੋ ਰਸੇਵ ਸਿੰਘ ਵੇਖਣ ਆਏ ਨੇ ਆਪਣੀ ਕੀ ਲੱਗੀ ਦਾਦੀ ਘੜੀ ਨਕੜ ਦਾਦੀ ਤੇ ਇਹ ਨਾਲ ਪਾਲ ਪਕੌੜੇ ਵਾਲਿਆਂ ਦਾ ਘਰ ਏ ਸਾਰਾ ਇਹ ਵੀ ਟੁੱਟ ਗਿਆ ਕਾਰੀਗਰ ਆਪਣੇ ਕਾਰੀਗਰੀ ਕਰ ਰਹੇ ਨੇ ਠੀਕ ਹੈ ਜੀ ਤੁਹਾਨੂੰ ਦੱਸ ਸੀ ਇਸ ਖੱਲੀ ਦੇ ਵਿੱਚ ਹਾਂਜੀ ਇਹ ਆਇਆ ਜੀ ਤੇ ਬੈਕਸਟਾਰ ਤੇ ਜਿਹੜੀ ਗਲੀ ਹੁੰਦੀ ਸੀ ਉਸ ਗਲੀ ਚੋਂ ਮੈਂ ਆਂਦਾ ਨਸੋ ਸਬਜ਼ੀ ਲੈਣ ਵਾਸਤੇ ਸਾਹਮਣੇ 베ਜੀ ਦਾ ਘਰ ਹੈ ਤੇ ਇਧਰਲੇ ਪਾਸੇ ਚੜਾਈ ਚੜਦੀ ਹੈ ਮੈਂ ਹਰ ਸੇਵਕ ਸਿੰਘ ਤੇ ਭਾਕੌਰ ਨੂੰ ਦਿਖਾ ਰਿਹਾ ਕਿ ਇਸ ਗਲੀ ਚੋਂ ਮੈਂ ਸਬਜ਼ੀ ਲੈਣ ਜਾਂਦਾ ਨਸੋ ਟੋਕਰੀ ਲੈ ਕੇ ਤੇ ਇਹ ਗਲੀ ਮੈਂ ਤੁਹਾਨੂੰ ਦਿਖਾਣਾ ਵੈ ਹਾਂਜੀ ਇਹ ਗਲੀ ਉਹੀ ਆ ਰਹੀ ਹੈ ਜਿਸ ਗਲੀ ਚੋਂ ਮੈਂ ਸਬਜ਼ੀ ਲੈਣ ਜਾਂਦਾ ਨਸਾਂ ਤੇ ਹੁਣ ਸਬਜ਼ੀ ਮੰਡੀ ਆਉਣ ਵਾਲੀ ਹੈ ਇਹ ਉਹੀਓ ਘਰ ਆ ਗਏ ਸਬਜ਼ੀ ਮੰਡੀ ਵਾਲੇ ਏ ਸਾਡਾ ਸਬਜ਼ੀ ਮੰਡੀ ਆ ਗਈ ਇਹ ਕਿਲੇ ਦਾ ਬੈਕ ਸਾਈਡ ਆ ਗਈ ਇਹ ਬਿੱਲੇ ਹਰੀ ਜਿਹੜੇ ਮੁਰਗੀਆਂ ਵਾਲੇ ਹੁੰਦੇ ਸੋਨਾਂ ਵਾਲੀ ਦੁਕਾਨ ਆ ਗਈ ਸਾਰੀ ਚੇਂਜ ਹੋ ਗਈ ਲੱਗਦਾ ਇਹ ਜਿੱਥੇ ਮੈਂ ਸਬਜ਼ੀ ਲੈਣ ਆਂਦਾ ਸੀ ਸਾਹਮਣੇ ਰੇੜੀ ਖਲੌਂਦੀ ਸੀ ਸਬਜ਼ੀ ਵਾਲੀ ਇਹ ਸਾਹਮਣੇ ਪਾਲ ਮੱਛੀਆਂ ਵਾਲੇ ਦੇ ਖੱਬੇ ਪਾਸੇ ਦੁਕਾਨ ਹੁੰਦੀ ਹੁੰਦੀ ਸੀ ਇਹ ਸਬਜ਼ੀ ਮੰਡੀ ਵਾਲਾ ਸਾਰਾ ਸੀਨ ਹੈਗਾ ਤੇ ਇਹ ਸਬਜ਼ੀ ਮੰਡੀ ਵਾਲਾ ਸੀਨ ਤੁਹਾਨੂੰ ਮੈਂ ਦਿਖਾ ਰਿਹਾ ਤੂੰ ਸਾਰਾ ਚੇਂਜ ਹੋ ਚੁੱਕਿਆ ਹੈ ਇਹ ਪੁਰਾਣੀਆਂ ਤਰਪਾਲ ਦੀਆਂ ਦੁਕਾਨਾਂ ਹੁੰਦੀਆਂ ਸੀ ਸ਼ਾਇਦ ਇਥੋਂ ਉਹ ਵੀ ਚਲੇ ਗਏ ਨੇ ਮੱਠੀਆਂ ਵਾਲੇ ਜਿਹੜੇ ਪਾਲ ਸਾਡੇ ਗਲੀ ਦੇ ਬੈਕਸਾਈਡ ਤੇ ਰਹਿੰਦੇ ਸੀ ਉਹ ਵੀ ਚਲੇ ਗਏ ਨੇ ਇਹ ਸੀਨ ਤੁਹਾਨੂੰ ਮੈਂ ਦਿਖਾ ਰਿਆ ਤੇ ਪਾਸ ਕੋਲ ਹਰਸ਼ੇਵ ਸਿੰਘ ਉਹਨਾਂ ਦਾਦੀ ਵੀ ਇੱਥੇ ਆਏ ਨੇ ਹਾਂਜੀ ਹਰਬੰਸ ਆਈਸਕ੍ਰੀਮ ਵਾਲੇ ਇਹ ਵੀ ਦੁਕਾਨ ਸਾਰੀ ਚੇਂਜ ਹੋ ਗਈ ਹੈ ਤੇ ਇੱਥੇ ਸੀ ਕੁਲਤੀ ਖਾਣ ਆਂਦੇ ਨੇ ਦੱਸਾਂ ਰਾਤ ਨੂੰ ਜੇਰੋ ਸਾਡਾ ਨਵਾਂ ਨਵਾਂ ਵਿਆਹ ਹੋਇਆ ਤੇ ਉਦੋਂ ਬਿਲਕੁਲ ਰੇੜੀ ਬਾਹਰ ਖਲੌਂਦੀ ਸੀ ਤੇ ਰੇੜੀ ਤੋਂ ਸੀ ਖਾਂਦੇ ਸਾਂ ਲੇਕਿਨ ਅੱਜ ਸਾਰਾ ਇੱਥੇ ਦਾ ਸੀਨ ਚੇਂਜ ਹੋ ਚੁੱਕਿਆ ਹੈ ਇਹ ਇਹ ਤੋਂ ਸੀ ਨੂੰ ਟੀਲੀ ਸੜਕ ਕਹਿੰਦੇ ਆ ਸਾਹਮਣੇ ਸਬਜ਼ੀ ਮੰਡੀ ਹੈ ਤੇ ਇੱਧਰ ਛੋਲੇ ਪਟੂਰੇ ਵਾਲੇ ਹੁੰਦੇ ਸਨ ਜੋ ਕਿ ਹੁਣ ਉਹ ਦੁਕਾਨ ਉੱਥੋਂ ਬਦਲ ਚੁੱਕੀ ਹੈ ਤੇ ਹੁਣ ਦੁਕਾਨ ਹੋਰ ਖੁੱਲ ਗਈ ਹੈ ਤੇ ਇਹ ਸਾਡੇ ਅਰਸ਼ੇਵਰ ਸਿੰਘ ਹਰਵੰਸ ਆਈਸਕ੍ਰੀਮ ਵਾਲੇ ਦੇ ਬਾਹਰ ਖੜੇ ਨੇ ਹਾਂਜੀ ਇਹ ਜਗ੍ਹਾ ਤੇ ਹੁੰਦੇ ਨੇ ਤੁਸੀਂ ਪ੍ਰੀਤ ਪਿਕਚਰ ਹਾਊਸ ਫੋਟੋ ਫਰੇਮਿੰਗ ਦੀ ਦੁਕਾਨ ਲੇਕਿਨ ਉਹ ਦੁਕਾਨ ਨੇ ਉੱਥੋਂ ਬਦਲ ਚੁੱਕੀ ਹੈ ਤੇ ਇਹ ਸਾਰੀਆਂ ਦੁਕਾਨਾਂ ਚੇਂਜ ਹੋ ਗਈਆਂ ਨੇ ਉਹ ਪਤਾ ਨਹੀਂ ਲੱਗ ਰਿਹਾ ਦੁਕਾਨ ਕਿਹੜੀ ਹੈਗੀ ਲੇਕਿਨ ਖੜੇ ਅਸੀਂ ਉੱਥੇ ਹੀ ਆ ਜਿੱਥੇ ਫੋਟੋ ਫਰੇਮਿੰਗ ਬੜੀ ਦੁਕਾਨ ਤੇ ਮੈਂ ਕੰਮ ਕਰਦਾ ਸੀ ਸ਼ੀਸ਼ੇ ਵਾਲੀ ਦੁਕਾਨ ਤੇ ਕੰਮ ਕਰਦਾ ਸੀ ਉਹ ਬਾਜ਼ਾਰ ਹੈਗਾ ਜੋ ਤੁਸੀਂ ਦੇਖ ਰਹੇ ਹੋ ਹਾਂਜੀ ਇਹ ਸਾਹਮਣੇ ਜਿਹੜਾ ਸੜੀ ਰੜਾਈ ਨਹੀਂ ਹੁੰਦੀ ਤੁਸੀਂ ਪੀਲੀ ਸੜਕ ਨੂੰ ਥੱਲੇ 베ਜੀ ਦਾ ਘਰ ਤੇ ਤਾਇਆ ਦਾ ਘਰ ਥੱਲੇ ਗਲੀ ਜਾਂਦੀ ਸੀ ਇਹ ਉਹ ਵਾਲੀ ਗਲੀ ਹੈਗੀ ਹੈ ਹੁਣ ਤੇ ਦੁਕਾਨਾਂ ਤੋਂ ਕੋਈ ਨਾ ਸਾਰੀਆਂ ਖੁੱਲ ਗਈਆਂ ਪਛਾਣ ਨਹੀਂ ਆ ਰਹੀ ਹੈਗੀ ਠੀਕ ਜੀ ਹਾਂਜੀ ਇਹ ਬੇਕਰੀ ਸੀ ਨਿੰਦਰੀ ਦੀ ਬੇਕਰੀ ਜੋ ਕਿ ਸਾਰੀ ਚੇਂਜ ਹੋ ਚੁੱਕੀ ਹੈਗੀ ਇਹ ਨਾਮ ਵੀ ਸ਼ਾਇਦ ਬਦਲ ਗਿਆ ਹੋਇਆ ਇਸ ਬੇਕਰੀ ਦਾ ਨਿਊ ਇੰਡੀਆ ਬੇਕਰੀ ਇਹ ਦੀਵਾਲੀ ਦਾ ਤਿਹਾੜ ਚੱਲ ਰਿਹਾ ਹੈ ਇਹਨਾਂ ਨੇ ਸਟਾਲ ਲਾਇਆ ਹੈ ਬਾਹਰ ਠੀਕ ਹੈ ਜੀ ਬਹੁਤ ਵਧੀਆ ਇਹ ਵੀ 베ਜੀ ਵਾਲੀ ਗਲੀ ਹੈ ਹੁਣ ਮੇਰਾ ਨਾਮ ਭੁੱਲ ਗਏ ਨੇ ਇੱਥੇ ਪ੍ਰਾਣੇ ਘਰ ਹੁੰਦੇ ਸਨ ਲੇਕਿਨ ਚੇਂਜ ਹੋ ਗਏ ਨੇ ਸਾਰਾ ਹੁਣ ਇੱਥੇ ਸ਼ੋਪਿੰਗ ਆ ਦੁਕਾਨਾਂ ਫੈਕਟਰੀਆਂ ਵਗੈਰੇ ਜੁੱਤੀਆਂ ਦੇ ਬਣ ਗਈਆਂ ਨੇ ਇਹ ਤੁਸੀਂ ਪਹਿਚਾਣ ਨਹੀਂ ਸਕੋਗੇ ਇਸ ਟਾਈਮ ਮੈਂ ਕਿਹੜੀ ਜਗ੍ਹਾ ਤੇ ਹੈਗਾ ਲੇਕਿਨ ਉਹ 베ਜੀ ਦੇ ਘਰ ਦੇ ਕੋਲ ਜਿਹੜਾ ਨਿੰਦਰੀ ਦਾ ਘਰ ਹੁੰਦਾ ਸੀ ਬੇਕਰੀ ਵਾਲਿਆਂ ਦਾ ਇਹ ਉਹ ਜਗ੍ਹਾ ਹੈਗੀ ਹੈ ਜੀ ਲਓ ਜੀ ਫੇਰ ਅਸੀਂ ਵਾਪਸ ਆ ਗਏ ਆਂ ਬੇਜੀ ਦੇ ਘਰ ਦੇ ਕੋਲ ਤਾਇਆ ਜੀ ਦੇ ਘਰ ਦੇ ਕੋਲ ਸਵੇਰ ਆ ਗਿਆ ਨੀਚੇ ਦੁਕਾਨ ਖੋਲੀ ਇਹਨਾਂ ਨੇ ਤਾਇਆ ਜੀ ਦੇ ਘਰ ਦੇ ਥੱਲੇ ਠੀਕ ਹੈ ਜੀ ਇਹ ਤੁਹਾਨੂੰ ਅੱਜ ਪਟਿਆਲਾ ਦਿਖਾ ਰਹੇ ਆ ਹਾਂਜੀ ਇਹ ਉਹ ਸਾਹਮਣੇ ਤਾਇਆ ਜੀ ਦਾ ਘਰ ਤੇ ਵੀਰ ਚਰਨ ਤੂਰ ਸਿੰਘ ਉਹਨਾਂ ਦਾ ਘਰ ਤੇ ਆਜੋ ਖਲੋਵੋ ਨਾ ਆਜੋ ਠੀਕ ਹੈ ਜੀ ਹਾਂਜੀ ਇਹ ਆ ਗਈ ਨਾਨੀ ਵਾਲੀ ਗਲੀ ਚੋਕੇ ਪਛਾਣ ਚ ਨਹੀਂ ਆ ਰਹੀ ਨਾਨੀ ਰੰਦ ਦੀ ਸਸ ਗਲੀ ਵਿੱਚ ਅੰਦਰ ਤੇ ਜਾ ਕੇ ਤਾਇਆ ਜੀ ਬੇਬੇ ਦਾ ਘਰ ਇਹ ਸਾਡੇ ਮੀਆਂ ਜਿਹੜਾ ਘਾਰੇ ਵੀ ਚੇਂਜ ਹੋ ਚੁੱਕਿਆ ਇੱਕ ਵਾਰੀ ਤੁਹਾਨੂੰ ਫੇਰ ਦ੍ਰਿਸ਼ ਦਿਖਾ ਰਿਆ ਇਹ ਆਪਣਾ ਨਾਲੇ ਵਾਲੀ ਸੜਕ ਆ ਗਈ ਸਾਹਮਣੇ ਉਹ ਸਾਹਮਣੇ ਸਾਡਾ ਘਰ ਨਜ਼ਰ ਆ ਰਿਹਾ ਹੈ ਔਰ ਇੱਧਰ ਜਿਹੜਾ ਆਤਮਾ ਦੁੱਧ ਵਾਲਾ ਸੀ ਸਾਹਮਣੇ ਉਹ ਸੜਕ ਨਜ਼ਰ ਆ ਰਹੀ ਹੈ ਇਹ ਸਾਡੀ ਮੰਡੀ ਜਿੱਥੇ ਕੂੜਾ ਸੁੱਟਦੇ ਸਾਂ ਉਹ ਜਗ੍ਹਾ ਸਾਰੀ ਬਦਲ ਚੁੱਕੀ ਹੈ ਇਹ ਸਾਹਮਣੇ ਵੱਡੀ ਸਬਜ਼ੀ ਮੰਡੀ ਨੂੰ ਸੜਕ ਜਾ ਰਹੀ ਹੈ ਤੇ ਇਹ ਤੁਹਾਨੂੰ ਮੈਂ ਦਿਖਾ ਰਿਹਾ ਸੀਨ ਸੰਤ ਵਾਲੀ ਗਲੀ ਜਿੱਥੇ ਸੰਤ ਰਹਿੰਦਾ ਹੁੰਦਾ ਸੀ ਤੇ ਇਹ ਜਿੱਥੇ ਲਾਲੇ ਰਹਿੰਦੇ ਸਨ ਨਾ ਲਾਲੇ ਕੇਸ਼ੋ ਇਹ ਉਹ ਜਗ੍ਹਾ ਹੈਗਾ ਘਰ ਬਾਲਾਂ ਚੁੱਕੇ ਨੇ ਹਾਂਜੀ ਤੇ ਇਹ ਬੈਕ ਸਾਡ ਦੇਤੇ ਲਾਲੇ ਦਾ ਘਰ ਹੁੰਦਾ ਸੀ ਉਹ ਜਗ੍ਹਾ ਤੇ ਇਹ ਬਿਲਕੁਲ ਪਛਾਣ ਚ ਨਹੀਂ ਆ ਰਿਹਾ ਇਹ ਸਾਹਮਣੇ ਮੰਡੀ ਜਿੱਥੇ ਕੂੜੇਦਾਨ ਕੂੜਾ ਸੁੱਟਦੇ ਸਾਂ ਇਹਦੇ ਬਿਲਕੁਲ ਵੀ ਪਛਾਣ ਚ ਨਹੀਂ ਆ ਰਿਹਾ ਠੀਕ ਹੈ ਜੀ ਸੋ ਅੱਜ ਅਸੀਂ ਪਾਕੁਰ ਕਿੰਨੀ ਤਰੀਕ ਵਾ ਭੁੱਲ ਗਿਆ ਕਿੰਨੀ ਤਰੀਕ ਹੈ 15 ਅਕਤੂਬਰ ਅਕਤੂਬਰ ਨਹੀਂ ਅਕਤੂਬਰ ਹੈ 15 ਅਕਤੂਬਰ 2022 ਨੂੰ ਉਸੇ ਪਟਿਆਲੇ ਦਾ ਸੀ ਧੰਨਵਾਦ ਦਿਖਾ ਰਹੇ ਹਾਂ ਔੜੇ ਵਾਲੇ ਹੁੰਦੇ ਸਨ ਜੋ ਕਿ ਦੁਕਾਨ ਬੰਦ ਹੋ ਚੁੱਕੀ ਹੈ ਤੇ ਇਹ ਸੜਕ ਆਪਣੇ ਕੜਾਵਲੇ ਚੌਕ ਨੂੰ ਜਾ ਰਹੀ ਹੈ ਉਹ ਗੁਰਦੁਆਰਾ ਨਜ਼ਰ ਆ ਰਿਹਾ ਹੈ ਕਾਸ ਮੰਡੀ ਗੁਰਦੁਆਰਾ ਤੇ ਇਹ ਸੜਕ ਸਬਜ਼ੀ ਮੰਡੀ ਨੂੰ ਜਾ ਰਹੀ ਹੈ ਤੇ ਇਹ ਖੱਬੇ ਪਾਸੇ ਜਿਹੜੀ ਸੜਕ ਹੈਗੀ ਹੈ ਇਹ ਪੀਲੀ ਸੜਕ ਸਬਜ਼ੀ ਮੰਡੀ ਨੂੰ ਜਾ ਰਹੀ ਹੈ ਤੇ ਖੱਬੇ ਪਾਸੇ ਜੀ ਫਾਲ ਪਕੌੜਿਆਂ ਵਾਲੀ ਦੁਕਾਨ ਤੁਸੀਂ ਵੇਖ ਰਹੇ ਹੋ ਜਿੱਥੋਂ ਅਸੀਂ ਜਾ ਕੇ ਉਹਨੂੰ ਸਮੱਠੀਆਂ ਖਰੀਦਾਂਗੇ ਤੇ ਸਾਰੀ ਚੇਂਜਿੰਗ ਹੋ ਚੁੱਕੀ ਹੈ ਤੇ ਇਸ ਕਰਕੇ ਤੁਹਾਨੂੰ ਮ ਦਿਖਾ ਰਿਹਾ ਅੱਜ ਪੜਿਆਲੇ ਦਾ ਦ੍ਰਿਸ਼ ਇਹ ਸਾਡਾ ਰੋਡ ਹੈ ਕਾ ਮੰਡੀ ਵਾਲਾ ਨਾਲੇ ਵਾਲਾ ਰੋਡ ਤੋਂ ਚੇਂਜ ਹੋ ਚੁੱਕਿਆ ਹੈ ਇਹ ਪਾਕ ਕੋ ਹਾਂਜੀ ਇਹ ਪਾਲ ਪਕੋੜਿਆਂ ਵਾਲੀ ਦੁਕਾਨ ਹੈ ਜਿੱਥੋਂ ਅਸੀਂ ਮਠੀਆਂ ਟਿੱਕੀਆਂ ਲੈ ਰਹੇ ਹਾਂ ਲੇਕਿਨ ਉਹ ਵੀਰ ਜੀ ਦਿੱਥੋਂ ਚਲੇ ਗਏ ਪਾਲ ਜੀ ਹੈਗੇ ਨੇ ਅੱਛਾ ਅੱਛਾ ਠੀਕ ਹੈ ਤੇ ਉਹ ਸਾਹਮਣੀ ਪਕੋੜਿਆਂ ਵਾਲੀ ਦੁਕਾਨ ਵੀ ਉਹਨਾਂ ਦੀ ਬੰਦ ਹੋ ਚੁੱਕੀ ਹੈ ਲੇਕਿਨ ਕਹਿੰਦੇ ਨੇ ਦੂਜੀ ਜਗ੍ਹਾ ਤੇ ਦੁਕਾਨ ਖੋਲੀ ਉਹਨਾਂ ਨੇ ਤੇ ਕਾਲਜਾਂ ਵਾਲਿਆ ਦੁਕਾਨ ਖੋਲੀ ਏ ਪਕੌੜਿਆਂ ਵਾਲੀ ਸੀ ਪਕੌੜੇ ਖਾਣੇ ਸੀ ਲੇਕਿਨ ਸਾਨੂੰ ਪਕੌੜੇ ਮਿਲੇ ਨਹੀਂ ਅੱਜ ਇਹ ਦੀਵਾਲੀ ਕਰਕੇ ਅੱਜ ਬਾਜ਼ਾਰ ਲੱਗਾ ਤੇ ਦੀਵਾਲੀ ਆ ਰਹੀ ਏ ਤੇ ਇਹ ਪਾਲ ਵੀਰ ਜੀ ਦੇ ਰਿਸ਼ਤੇਦਾਰ ਨੇ ਜਿਨ੍ਹਾਂ ਨੇ ਇਹ ਦੁਕਾਨ ਸੰਭਾਲੀ ਹੋਈ ਏ ਠੀਕ ਜੀ ਨਹੀਂ ਮੱਠ ਹੈ ਹਾਂਜੀ ਤੇ ਤੁਹਾਡੇ ਵੰਦਨ ਕਰਵੇਂ ਲੋ ਜੀ ਮਿੱਠੀਆਂ ਟੱਕੀਆਂ ਟਿੱਕੀਆਂ ਲਈਆਂ ਨੇ ਅਸੀਂ ਮਿੱਠੀਆਂ ਟਿੱਕੀਆਂ ਭਾਈ ਤਾਜ਼ੀਆਂ ਨੇ ਨਾ हेलो जी फिर ਤੁਸੀਂ ਪੀਲੀ ਸੜਕ ਦੇਖ ਰਹੇ ਹੋ ਸਬਜੀ ਮੰਡੀ ਵਾਲੀ ਪਰ ਇਹ ਪਾਲ ਪਕੌੜੇ ਵਾਲੀ ਦੁਕਾਨ ਹੈ ਜੋ ਕਿ ਹੁਣ ਉਹ ਭਾਈ ਸਾਹਿਬ ਚਲੇ ਜਾ ਚੁੱਕੇ ਨੇ ਮਠਿਆ ਲੈ ਚੁੱਕੇ ਨੇ ਹੁਣ ਕਿਉਂਕਿ ਦਿੱਲੀ ਜਾ ਰਹੀਆਂ ਨੇ ਮਠਿਆ ਵਠੀਆਂ ਫਿਰ ਉੱਥੇ ਜਾ ਕੇ ਸੀ ਮਠਿਆ ਵਠੀਆਂ ਖਾਵਾਂਗੇ ਔਰ ਪਟਿਆਲੇ ਦੇ ਗੁਣ ਗਾਵਾਂਗੇ ਜੀ ਇਹ ਹੈਗਾ ਗੁਰਦੁਆਰਾ ਕਾਸ ਮੰਡੀ ਪੰਚਾਇਤੀ ਗੁਰਦੁਆਰਾ ਜੋ ਕਿ ਹੁਣ ਬਿਲਡਿੰਗ ਸਾਰੀ ਨਵੀਂ ਬਣ ਚੁੱਕੀ ਹੈ ਗੁਰਦੁਆਰਾ ਵੱਡਾ ਬਣ ਗਿਆ ਹੈ ਔਰ ਅੱਜ ਤੁਹਾਨੂੰ ਮੈਂ ਆਪਦੀ ਨੂੰ ਸਾਰੇ ਸੰਗਤਾਂ ਨੂੰ ਇਹ ਗੁਰਦੁਆਰੇ ਦੇ ਵੀ ਦਰਸ਼ਨ ਕਰਵਾ ਰਿਹਾ ਆ ਭਾਕੌਰ ਹਰਸੇਵ ਸਿੰਘ ਸਾਰਾ ਜੋ ਬਾਜ਼ਾਰ ਦਾ ਦ੍ਰਿਸ਼ ਬਿਲਕੁਲ ਚੇਂਜ ਹੋ ਚੁੱਕਿਆ ਹੈ ਦੁਕਾਨਾਂ ਸਾਰੀਆਂ ਚੇਂਜ ਹੋ ਚੁੱਕੀਆਂ ਨੇ ਗੁਰਦੁਆਰਾ ਕਾਸ ਮੰਡੀ ਠੀਕ ਹੈ ਜੀ ਹਾਂਜੀ ਇਹ ਹੁਣ ਸਾਡਾ ਸਕੂਲ ਆ ਗਿਆ ਕਾਸ ਮੰਡੀ ਪ੍ਰਾਇਮਰੀ ਸਕੂਲ ਵਿਦਿਆ ਵਿਚਾਰੀਤਾ ਪਰਉਪਕਾਰੀ ਜਿੱਥੇ ਬੰਟੂ ਮੰਟੂ ਪੜ੍ਹਿਆ ਸਨ ਤੇ ਇਹ ਉਹਨਾਂ ਦਾ ਸਕੂਲ ਆ ਗਿਆ ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਵਿੱਚ ਕੈਦ ਕਰ ਲੈਨੇ ਆ ਸ਼ੂਟ ਕਰ ਲੈਨੇ ਆ ਠੀਕ ਹੈ ਲਓ ਜੀ ਇਹ ਆ ਗਿਆ ਆਪਣਾ ਕਾਸ ਮੰਡੀ ਸਕੂਲ ਤੇ ਇਹ ਵੀ ਸਾਰਾ ਚੇਂਜ ਹੋ ਚੁੱਕਿਆ ਹੈ ਸਕੂਲ ਠੀਕ ਹੈ ਜੀ ਥੋੜਾ ਮੈਂ ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦਾ ਸੀਨ ਇੱਥੋਂ ਲੈ ਕੇ ਇਹ ਤਾਂ ਹੁਣ ਬੂਰਾ ਬਦਲ ਚੁੱਕਿਆ ਸਕੂਲ ਹਾਂਜੀ ਮੰਟੂ ਮੰਟੂ ਪੈਨ ਵੇਖ ਲਓ ਤੁਹਾਡੇ ਸਕੂਲ ਦੀ ਮੈਂ ਸਪੈਸ਼ਲ ਆਇਆ ਵੀਡੀਓ ਬਣਾਉਣ ਵਾਸਤੇ ਹੁਣ ਬਿਲਕੁਲ ਉਸ ਰੂਮ ਤੇ ਵੈਸੇ ਸਾਰੇ ਉਸ ਤਰੀਏ ਆ ਗਏ ਹਾਂਜੀ ਬੱਚਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜੋ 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 ਤੁਸੀਂ ਪੜਦੇ ਹੋ ਇੱਥੇ ਪੜਦੇ ਹੋ ਜਾਂ ਰਹਿੰਦੇ ਹੋ ਗੇਮ ਵਾਲੇ ਅੱਛਾ ਕਿੱਥੇ ਗੇਮ ਹੋ ਰਹੀਆਂ ਨੇ ਅੱਛਾ ਤੁਹਾਨੂੰ ਪੋਹ ਲੋ ਤੁਹਾਨੂੰ ਰੂਮ ਮੇ ਲੈਣੇ ਇੱਥੇ ਠੀਕ ਹੈ ਮੇਰੇ ਮੈਂ ਬਚਪਨ ਜਿੱਥੇ ਪੜਿਆ ਪਿਆ ਮੈਂ ਅੱਜ ਬਹੁਤ ਸਮੇਂ ਬਾਅਦ ਦੁੱਧ ਵਾਲੀ ਗਲੀ ਉਹ ਕੋਨੇ ਤੇ ਲੈਫਟ ਹੈਂਡ ਜਾ ਕੇ ਜਿੱਥੇ ਮੈਂ ਦੁੱਧ ਲੈਣ ਆਂਦਾ ਸਾਂ ਤੇ ਇਹ ਦੁੱਧ ਵਾਲੀ ਗਲੀ ਆ ਗਈ ਬੁੱਢੇ ਬਾਬੇ ਦੀ ਗਲੀ ਹੁੰਦੀ ਸੀ ਤੇ ਤੁਸੀਂ ਦੇਖੋ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਸ ਟਮਾ ਕਿੱਥੇ ਖੜਾ ਇਹ ਕਾ ਮੰਡੀ ਸਕੂਲ ਦੀ ਦੀਵਾਰ ਹੈ ਤੇ ਇਹ ਬਾਹਰ ਜਾ ਕੇ ਇੱਥੋਂ ਲੈਫਟ ਹੈਂਡ ਸਾਈਡ ਸਾਹਮਣੇ ਸਾਡਾ ਗਲੀ ਆ ਗਈ ਜਿੱਥੇ ਵੀਰ ਅਮਰਜੋਤ ਦੇ ਦੋਸਤ ਦਾ ਘਰ ਹੁੰਦਾ ਸੀ ਇਹ ਨਾਮ ਉਹਦਾ ਬਾਚੂ ਹੁਣਾਂ ਦਾ ਉਹ ਘਰ ਹੈ ਤੇ ਇਹ ਦੁੱਧ ਵਾਲੀ ਗਲੀ ਲੇਕਿਨ ਉਹ ਘਰ ਅੰਦਰ ਨਹੀਂ ਸੀ ਜਾ ਸਕਦੇ ਘਰ ਸਾਰਾ ਬਦਲ ਗਿਆ ਤੇ ਇਹ ਸਾਹਮਣੇ ਗੁਰਦੁਆਰਾ ਕਾਸ ਮੰਡੀ ਔਰ ਇਹ ਸਕੂਲ ਮੰਟੂ ਹੁਣਾਂ ਦਾ ਇਸ ਟਾਈਮ ਉੱਥੇ ਖੜਾ ਤੁਹਾਨੂੰ ਪਤਾ ਲੱਗਿਆ ਹੋਵੇਗਾ ਕਿ ਇਸ ਟਾਈਮ ਮੈਂ ਕਿੱਥੇ ਖੜਾ ਹੁਣ ਅਸੀਂ ਫੇਰ ਰੋਡ 'ਤੇ ਜ ਬੈਠ ਗਏ ਆ ਪਾਕੋਰ ਤੇ ਸੇਵ ਸੰਕ੍ਰਿਪਸ ਖਾਣ ਲੱਗੇ ਨੇ ਤੇ ਇਹ ਅਸੀਂ ਹੁਣ ਚੱਲੇ ਆ ਕਾ ਮੰਡੀ ਤੋਂ ਗੁਰਦੁਆਰਾ ਸਾਹਿਬ ਤੋਂ ਕੜਾ ਵਾਲਾ ਚੌਕ ਆ ਗਿਆ ਇਹ ਕੜਾਵਲਾ ਚੌਕ ਆ ਰਿਹਾ ਤੇ ਮੇਰੀ ਵੀਡੀਓ ਕਾਫੀ ਹਿੱਲ ਰਿਹਾ ਹੈ ਸਕੂਟਰ ਦੀ وجہ ਕਾਰਨ ਠੀਕ ਹੈ ਜੀ ਇਹ ਆ ਗਿਆ ਕੜਾਵਲਾ ਚੌਂਕ ਦਤਨਾ ਵਾਲਾ ਬੈਠਾ ਜੀ ਤੱਕ ਕੋਈ ਦਤਨਾ ਵਿਖਰੀਆਂ ਨੇ ਦਤਨਾ ਇਹ ਦਤਨਾ ਵਾਲਾ ਉਹ ਉਧਰ ਬੰਤੋ ਦਾ ਬੰਤੋ ਦਾ ਟਾਬਾ ਉਸ ਪਾਸੇ ਕੜਾਵਲਾ ਚੌਂਕ ਠੀਕ ਹੈ ਜੀ ਇੱਥੇ ਕੜਾਵਲਾ ਬੈਠਦਾ ਹੁੰਦਾ ਸੀ ਕੜਾ ਵੇਚਦਾ ਹੁੰਦਾ ਸੀ ਇਹ ਸੜਕ ਸਿੱਧੀ ਮੋਤੀ ਬਾਗ ਨੂੰ ਜਾ ਰਹੀ ਏ ਤੇ ਇਹ ਕੜਾਵਲਾ ਚੌਂਕ ਦਾ ਦੇਖੋ ਸਾਰੀਆਂ ਦੁਕਾਨਾਂ ਮਾਰਕੀਟ ਬਣ ਚੁੱਕੀ ਏ ਇਹ ਤੁਸੀਂ ਸੀਨ ਦੇਖ ਰਹੇ ਹੋ ਅੱਜ ਅਸੀਂ ਪਟਿਆਲੇ ਦਾ ਟੂਰ ਕਰ ਰਹੇ ਆ। ਲਾ ਬਾਰ ਬਾਰ ਤਰੀਕ ਭੁੱਲ ਜਾ ਨਾ ਵਾ 15 ਅਕਤੂਬਰ 2022 ਨੂੰ ਇਹ ਸਾਡਾ ਪਟਿਆਲੇ ਦੀ ਸੈਰ ਪਟਿਆਲੇ ਦਾ ਟੂਰ ਭਾਕੋਰ ਤੇਰ ਸੇਵਕ ਦੇ ਨਾਲ ਠੀਕ ਹੈ ਜੀ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬੜੀ ਪਸੰਦ ਆਏਗੀ ਕਿਉਂਕਿ ਇਹਦੇ ਵਿੱਚ ਸਾਡੀਆਂ ਪੁਰਾਣੀਆਂ ਯਾਦਾਂ ਸਾਡੇ ਪਰਿਵਾਰ ਦੀਆਂ ਯਾਦਾਂ ਤੁਹਾਨੂੰ ਸਾਰੀਆਂ ਕੈਚ ਹੋਈਆਂ ਮਿਲਣਗੀਆਂ ਜੀ ਓਕੇ ਜੀ ਹਾਂਜੀ ਇਹ ਮੋਤੀ ਬਾਗ ਗੁਰਦੁਆਰੇ ਦਾ ਆਪਨਾ ਆ ਗਿਆ ਜੀ ਗੇਟ ਆ ਗਿਆ ਤੇ ਇਹ ਅਸੀਂ ਆਟੋ 'ਚ ਬੈਠੇ ਆ ਸਾਡਾ ਆਟੋ ਹੁਣ ਗੁਰਦੁਆਰਾ ਸਾਹਿਬ ਜਾ ਰਿਹਾ ਮੋਤੀ ਬਾਗ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇਦਾਰੇ ਲਈ ਠੀਕ ਹੈ ਜੀ ਹਾਂਜੀ ਇਹ ਗੁਰਦੁਆਰਾ ਮੋਤੀ ਬਾਗ ਸਾਹਿਬ ਆ ਗਿਆ ਜੀ ਤੇ ਸਾਰਾ ਚੇਂਜ ਹੋ ਚੁੱਕਾ ਹੈ ਇੱਥੋਂ ਦਾ ਸੀਨ ਬਹੁਤ ਸਾਹਮਣੇ ਗੇਟ ਆ ਗਿਆ ਗੁਰਦੁਆਰੇ ਦਾ ਲੋ ਜੀ ਦਾੜਾ ਸ਼ਰਦੋਜੀ ਬੋਲੇ ਸੋਨਿਹਾਲ ਸਤਿ ਸ਼੍ਰੀ ਅਕਾਲ ਧਰ ਗੁਰੂ ਤੇਗ ਬਹਾਦਰ ਸਾਹਿਬ ਧੰ ਗੁਰੂ ਤੇਗ ਬਹਾਦਰ ਸਾਹਿਬ ਧਰ ਗੁਰੂ ਤੇਗ ਬਹਾਦਰ ਸਾਹਿਬ ਲੋ ਜੀ ਗੁਰਦੁਆਰਾ ਮੋਤੀਬਖਸ਼ ਸਾਹਿਬ ਆ ਗਿਆ ਤੇ ਗੁਰਤੇਗ ਬਾਜ਼ਾ ਮਾਰੇ ਦਾ ਗੁਰਦੁਆਰਾ ਹੈ ਇਹ ਸਾਰਾ ਚੇਂਜ ਹੋ ਚੁੱਕਿਆ ਹੈ ਤੇ ਇਹ ਤੁਹਾਨੂੰ ਮੈਂ ਸਾਰਾ ਸੀਨ ਦਿਖਾਵਾਂਗਾ ਇੱਥੋਂ ਦਾ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਾਡੇ ਵੀਰ ਜੀ ਦੀ ਜੋ ਪਾਲ ਵੀਰ ਜੀ ਸਨ ਪਾਲ ਪਕੌੜੇ ਵਾਲੇ ਉਹਨਾਂ ਦੇ ਛੋਟੇ ਸਭ ਤੋਂ ਬ੍ਰਦਰ ਨੇ ਜਿਨ੍ਹਾਂ ਨੇ ਖਾਲਸਾ ਮੱਲ ਵਿੱਚ ਇਹਨਾਂ ਨੇ ਦੁਕਾਨ ਖੋਲੀ ਪਕੌੜਿਆਂ ਦੀ ਤੇ ਅਸੀਂ ਪੁੱਛਿਆ ਉੱਥੇ ਦੁਕਾਨ ਹੈ ਨਹੀਂ ਸੀ ਤੇ ਪਤਾ ਲੱਗਿਆ ਦੁਕਾਨ ਇੱਥੇ ਖੁੱਲੀ ਹੈਗੀ ਐ ਖਾਲਸਾ ਮੱਲਾ ਤੇ ਵੀਰ ਜੀ ਵੀ ਮਿਲੇ ਸਮੋਤੀ ਬਾਗ ਗੁਰਦੁਆਰਾ ਸਾਹਿਬ ਤੇ ਪਾਲ ਵੀਰ ਜੀ ਦੇ ਸਭ ਤੋਂ ਛੋਟੇ ਬ੍ਰਦਰ ਨੇ ਇਹ ਉਹਨਾਂ ਦਾ ਲੜਕਾ ਉਹਨਾਂ ਦਾ ਕੋ ਚੰਗੀ ਉਹਨਾਂ ਦਾ ਤੇ ਬਹੁਤ ਖੁਸ਼ੀ ਹੋਈ ਆਪਣਾ ਪੁਰਾਣੇ ਪਕੌੜੇ ਖਾਦੇ ਸੋ ਅੱਜ ਬੱਚਿਆਂ ਨੇ ਅਰਸ਼ੇਵਕ ਸਿੰਘ ਨੇ ਭਾਕੌਰ ਨੇ ਉਹਨਾਂ ਦਾਦੀ ਨੇ ਦਾਸ ਨੇ ਖੁਦ ਪਕੌੜੇ ਖਾਦੇ ਪੁਰਾਣੇ ਜਿਹੜੇ ਅਜ ਤੋਂ 35 ਸਾਲ 40 ਸਾਲ ਪਹਿਲਾਂ ਖਾਂਦੇ ਸੀ ਇਹਨਾਂ ਦੇ ਫਾਦਰ ਜੀ ਦੇ ਹੱਥ ਤੋਂ ਵੀ ਪਕੌੜੇ ਖਾਂਦੇ ਸੀ ਮਠੀਆਂ ਮਿੱਠੀਆਂ ਮਠੀਆਂ ਵੀ ਲੈ ਕੇ ਆਏ ਆ ਪਾਲਵੀ ਜੀ ਦੁਕਾਨ ਤੋਂ ਟਿੱਕੀਆਂ ਉਹ ਤੇਲਿਕੋ ਲੈ ਗਿਆ ਦਿੱਲੀ ਲੈ ਕੇ ਜਾ ਰਹੇ ਆ ਹਾਂਜੀ ਤੇ ਇਹ ਖਾਲਸਾ ਮਹੱਲਾ ਵੀ ਦੁਕਾਨ ਖੋਲੀ ਵੀ ਹੈ ਇਹ ਆਲੂ ਦੇ ਪਕੌੜੇ ਬੈਂਗਨ ਦੇ ਪਕੌੜੇ ਗੋਭੀ ਦੇ ਪਕੌੜੇ ਤੇ ਪਾਲਕ ਦੇ ਪਕੌੜੇ ਪਿਆਜ਼ ਦੇ ਪਕੌੜੇ ਰੈੱਡ ਪਕੌੜਾ ਹਰ ਤਰ੍ਹਾਂ ਦਾ ਪਕੌੜਾ ਵੀਰਜੀ ਬਣਾਉਂਦੇ ਨੇ ਤੇ ਜਦੋਂ ਵੀ ਪਟਿਆਲੇ ਆਵਾਂਗੇ ਕੋਸ਼ਿਸ਼ ਕਰਾਂਗੇ ਇਸ ਦੁਕਾਨ ਤੇ ਆਈਏ ਔਰ ਆ ਕੇ ਵੀਰ ਜੀ ਕੋਲੋਂ ਪਕੌੜੇ ਛਕੀਗੇ ਜੀ ਠੀਕ ਜੀ ਹਰ ਸੇਵਕ ਸਿੰਘ ਦਾ ਗਲੇ ਦੀ ਮਾਲਿਸ਼ ਹੋ ਰਹੀ ਵੀਰ ਜੀ ਆਏ ਨੇ ਤੇ ਇਹਨਾਂ ਕੋਲ ਕੁਝ ਕੰਦਰ ਹੱਥ ਹੁੰਦਾ ਰਗੀਆਂ ਦਾ ਹੋਰ ਸੇਵਕ ਸਿੰਘ ਚਲੋ ਤਲੀ ਖੱਟੀ ਹੋਈ दर्शकों साड़ी वीडियो साडियो दाप्ति है उम्मीद करते हाँ आप जी पसंद आई होगी जी वाहू जी का खालसा वाहेगुरु जी की फतेह जी